Punjab ਵਿਧਾਨ ਸਭਾ ਦੇ ਵਿੱਚ ਅੱਜ FIR ਨੂੰ ਲੈ ਕੇ ਮਸਲਾ ਭਖਦਾ ਹੋਇਆ ਨਜ਼ਰ ਆ ਰਿਹਾ ਤੇ ਡੀਜੀਪੀ Punjab ਕੋ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਅੱਜ ਰਿਪੋਰਟ ਤਲਬ ਕਰ ਲਈ ਗਈ ਹੈ। ਕੱਲ ਰਿਪੋਰਟ ਪੇਸ਼ ਕੀਤੀ ਗਈ। ਮਸਲਾ ਕਿਸੇ ਗੱਲਬਾਤ ਕਰਾਂਗੇ, ਸਾਡੇ ਨਾਲ ਕੁਲਤਾਰ ਸਿੰਘ ਸੰਧਵਾਂ ਮੌਜੂਦ ਨੇ। ਸੰਧਵਾਂ ਸਾਹਿਬ, ਅੱਜ ਰਿਪੋਰਟ ਤਲਬ ਕੀਤੀ ਗਈ ਡੀਜੀਪੀ ਸਾਹਿਬ ਕੋ ਇੱਕ FIR ਨੂੰ ਲੈ ਕੇ, ਮਸਲਾ ਕੀ?
ਸਰ, ਮਸਲਾ ਤਾਂ ਇੱਕ FIR ਦਰਜ ਹੋਈ ਹੈ, ਲੇਕਿਨ ਉਹ FIR ਜਿਹੜੀ ਕ੍ਰਾਈਮ ਰਿਪੋਰਟ ਜਾਂਦੀ ਹੈ, ਉਹਦੇ 'ਚ ਉਹ ਮੈਂਸ਼ਨ ਨਹੀਂ ਹੈ। ਸੋ ਮੈਨੂੰ ਲੱਗਿਆ ਵੀ somebody is trying to shield that. ਸੋ ਉਹਦੇ ਵਾਸਤੇ ਫਿਰ ਅੱਜ ਰਿਪੋਰਟ ਤਲਬ ਕੀਤੀ ਹੈ। ਜੋ ਕੋਈ ਉਹਦੇ 'ਚ ਮਤਲਬ ਸੱਚਾਈ ਹੋਊ, ਸਾਹਮਣੇ ਆ ਜਾਊਗੀ ਤੇ ਐਕਸ਼ਨ ਹੋਏਗਾ।
ਲੱਗਦਾ ਜੇ ਇਸ ਮਸਲੇ ਦਾ ਹੱਲ ਨਿਕਲੇ ਤਾਂ ਅੱਗੇ ਤੋਂ ਲੋਕਾਂ ਨੂੰ ਵੀ ਕੰਨ ਹੋ ਜਾਣਗੇ, ਕਿਉਂਕਿ ਬਹੁਤ ਸਾਰੇ ਲੋਕ ਇਹਦੇ ਪਿੱਛੇ ਆਪਣਾ ਪੱਖ ਲੁਕੋ ਲੈਂਦੇ।
ਇਸੇ ਕਰਕੇ ਹੀ ਤਾਂ ਉਹ ਰਿਪੋਰਟ ਤਲਬ ਕੀਤੀ ਹੈ ਕਿ ਲੋਕਾਂ ਦੀ ਜ਼ਿੰਦਗੀ ਥੋੜੀ ਸੌਖੀ ਹੋਵੇ। ਕਰਪਸ਼ਨ ਤੰਗ ਕਰਦੀ ਹੈ, ਕਰਪਸ਼ਨ ਕਰਕੇ ਹੀ ਹੈ ਸਭ ਕੁਝ। ਮਾਨਯੋਗ ਮੁੱਖ ਮੰਤਰੀ ਸਾਹਿਬ ਬੜੇ ਹੀ ਲੱਗੇ ਹੋਏ ਆ, ਉਹਨਾਂ ਨੇ ਤਾਂ ਮੰਤਰੀ ਨਹੀਂ ਬਖਸ਼ੇ, MLA ਨਹੀਂ ਬਖਸ਼ੇ। ਸੋ ਅਸੀਂ ਰਲ ਕੇ ਇੱਕ ਦੂਜੇ ਦਾ ਸਾਰੇ ਸਾਥ ਦੇਵਾਂਗੇ। ਅਸੀਂ ਵੀ ਸਾਥ ਦੇ ਰਹੇ ਮੁੱਖ ਮੰਤਰੀ ਸਾਹਿਬ ਦਾ, ਇੱਕ ਤਰ੍ਹਾਂ ਦਾ ਸਾਥ ਹੀ ਹੈ ਇਹ। ਸੋ ਉਹ ਰਿਪੋਰਟ ਆ ਜਾਏਗੀ ਤੇ ਫਿਰ ਦੇਖਾਂਗੇ ਕੀ ਹੈ।
ਵਿਧਾਨ ਸਭਾ ਦੀ ਕਮੇਟੀ ਤੁਸੀਂ ਕਿਹਾ ਲਗਾਤਾਰ ਵਾਚ ਕਰ ਰਹੀ ਹੈ, ਲੱਗਦਾ ਇਸ ਮਸਲਾ ਹੁਣ ਅੰਜਾਮ ਤੱਕ ਪਹੁੰਚੇਗਾ, ਕਿਉਂਕਿ ਕੱਲ ਰਿਪੋਰਟ ਪੇਸ਼ ਕੀਤੀ ਜਾਊਗੀ ਡੀਜੀਪੀ?
ਬਿਲਕੁਲ ਅੰਜਾਮ ਤੱਕ ਪਹੁੰਚੇਗਾ, ਬਿਲਕੁਲ ਅੰਜਾਮ ਤੱਕ।
Punjab ਸਰਕਾਰ ਲਗਾਤਾਰ ਇਸ ਮਸਲੇ ਨੂੰ ਵਾਚ ਰਹੀ ਹੈ ਤੇ ਕੱਲ ਡੀਜੀਪੀ Punjab ਵੱਲੋਂ ਰਿਪੋਰਟ ਤਲਬ ਕੀਤੀ ਗਈ ਹੈ। ਹੁਣ ਦੇਖਣਾ ਹੋਵੇਗਾ ਇਸ ਮਸਲੇ ਤੇ ਕੀ ਨਵਾਂ ਪੱਖ ਆਉਂਦਾ। ਚੰਡੀਗੜ੍ਹ ਤੋਂ ਕੈਮਰਾ ਪਰਸਨ ਲਾਲਤਾ ਦੇ ਨਾਲ ਰਵੀ ਜੱਖੂ।